ਬਾਈ, ਤੁਸੀਂ sabba ਨੂੰ ਜਾਣਦੇ ਆ ਤੇ r nait ਨੂੰ ਜਾਣਦੇ ਆ, ਜੋ ਕਿ ਬਹੁਤ ਹੀ ਮਸ਼ਹੂਰ ਪੰਜਾਬੀ ਸਿੰਗਰ ਆ। ਉਹ ਨਾ ਅਕਸਰ ਹੀ ਕਹਿ ਦਿੰਦੇ ਆ ਵੀ ਅਸੀਂ ਆਮ ਬੰਦੇ ਦੀ ਸਪੋਰਟ ਕਰਦੇ ਆ, ਜਿਹੜਾ ਬੰਦਾ ਹਜੇ ਉੱਠਦਾ ਗਾ ਸਿੰਗਿੰਗ ਲਾਈਨ 'ਚ, ਉਹਦੀ ਅਸੀਂ ਨਾ ਖੁੱਲ੍ਹ ਕੇ ਮਦਦ ਕਰਦੇ ਆ। ਤੇ ਕਿੰਨੀ ਕੁ ਮਦਦ ਕਰਦੇ ਆ ਉਹ, ਬਾਈ ਨਾਲ ਬੀਤੀ ਹੈਗੀ। ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਦਾ ਪਿੰਡ ਹੈਗਾ ਘੁੱਦਾ। ਬਾਈ ਜੀ, ਸਤਿ ਸ਼੍ਰੀ ਅਕਾਲ ਤੇ ਆਪਣਾ ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਬਾਈ ਮੇਰਾ ਨਾਮ ਲਾਲੀ ਘੁੱਦਾ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਦਾ।
ਅੱਛਾ, ਸਭ ਤੋਂ ਪਹਿਲਾਂ ਬਾਈ ਆਪਾਂ ਤੁਸੀਂ ਗਾਣੇ ਗਾਉਂਦੇ ਹੋ ਹਨਾ, ਆਪਾਂ ਪਹਿਲਾਂ ਇਹ ਗੱਲ ਦੱਸੀਏ ਵੀ ਜਿਹੜੀ ਤੁਸੀਂ r nait ਨੂੰ ਮੈਸੇਜ ਕੀਤੇ ਆ ਤੇ sabba ਨੂੰ ਮੈਸੇਜ ਕੀਤੇ ਆ, ਉਹ ਮੈਸੇਜ ਕਿਉਂ ਕੀਤੇ ਸੀ ਤੁਸੀਂ?
ਹਾਂਜੀ, ਅਸੀਂ ਐਂ ਕੀਤੇ ਸੀ ਜੀ, ਆਪਾਂ ਨਾ ਗਾਣਾ ਕਰਿਆ ਪਿਛਲੇ ਦਿਨ, ਥੋੜੇ ਕਾਫੀ ਦਿਨ ਹੋ ਗਏ, ਤੇ ਪੰਜਾਬ ਸਿਆ ਗਾਣਾ ਆਇਆ ਸੀ ਆਪਣਾ ਤੇ ਵਧੀਆ ਗਾਣਾ ਸੀ ਉਹ।
ਠੀਕ ਹੈ, ਠੀਕ ਹੈ।
ਅਸੀਂ ਇਹ ਕਹਿੰਦਾ ਵੀ ਚੰਗੇ ਬੰਦਿਆਂ ਤੋਂ ਸਪੋਰਟ ਮਿਲ ਜੇ, ਗਾਣਾ ਵੀ ਆਪਣਾ ਚੱਲ ਜੂ ਹਨਾ, ਕੋਈ ਵੀ ਆ ਹਨਾ।
ਹਾਂ ਹਾਂ, ਪੈਰ ਲੱਗ ਜਾਂਦੇ ਆ ਬੰਦੇ ਦੇ।
ਤੇ ਅਸੀਂ sabba ਦੀ ਟੀਮ ਨੂੰ ਫੋਨ ਲਾਇਆ ਸੀ ਜੀ, ਉਹਨਾਂ ਨੇ ਚੱਕਿਆ ਫੋਨ ਤੇ ਉਹ ਕਹਿੰਦੇ ਕੋਈ ਚੱਕਰ ਨਹੀਂ, ਸਾਨੂੰ ਸੈਂਡ ਕਰੋ ਤੁਸੀਂ ਤੇ ਅਸੀਂ ਪਾ ਦਿੰਨੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਅੱਛਾ, ਹਾਂ ਹਾਂ।
ਤੇ ਅਸੀਂ ਉਹਨਾਂ ਨੂੰ ਸੈਂਡ ਕਰਿਆ ਜੀ, ਉਹਨਾਂ ਨੇ ਸਾਡਾ ਕੋਈ ਰਿਪਲਾਈ ਨਹੀਂ ਦਿੱਤਾ।
ਕੇਰਾਂ ਜਵਾਬ ਨਹੀਂ ਦਿੱਤਾ ਉਹਨਾਂ ਨੇ?
ਨਾ ਨਾ ਜੀ, ਕੋਈ ਨਹੀਂ, ਉਹਨਾਂ ਨੇ ਚੱਕਿਆ ਨਹੀਂ, ਮੈਸੇਜ ਹੀ ਨਹੀਂ ਚੱਕਿਆ ਸਾਡਾ। r nait ਦੀ ਟੀਮ ਨੂੰ ਵੀ ਕਰਿਆ ਸੀ ਤੇ r nait ਦੀ ਟੀਮ ਨੇ ਵੀ ਐਂ ਕਹਿਤਾ ਸੀ ਸਾਨੂੰ, ਕਹਿੰਦੇ ਕੋਈ ਚੱਕਰ ਨਹੀਂ, ਸਾਨੂੰ ਸੈਂਡ ਕਰੋ ਤੇ ਅਸੀਂ ਸਪੋਰਟ ਕਰਾਂਗੇ, ਕੋਈ
ਅੱਛਾ, ਠੀਕ ਹੈ ਜੀ। ਨਹੀਂ, ਤੁਹਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ?
ਨਹੀਂ। ਦੱਸਿਆ ਤਾਂ ਹੈ ਨਹੀਂ ਸੀ, ਪਰ ਅਸੀਂ ਆਪ ਹੀ ਸੋਚਿਆ ਸੀ ਵੀ ਨਿੱਕੇ ਲੈਵਲ ਤੋਂ ਕੋਈ ਵੀ ਆ ਨਾ ਚੰਗਾ ਸਟਾਰ ਹੁੰਦਾ, ਉਹ ਨਿੱਕੇ ਲੈਵਲ ਦੇ ਬੰਦੇ ਨੂੰ ਚੱਕਦਾ ਹੀ ਆ, ਵੀ ਸਪੋਰਟ ਕਰਦੇ ਆ ਚੰਗੀ ਚੀਜ਼ ਨੂੰ।
ਅੱਛਾ ਅੱਛਾ, ਠੀਕ ਹੈ। ਹਾਂ ਹਾਂ। ਹੂੰ
ਕਹਿੰਦੇ ਹੁੰਦੇ ਆਪਾਂ ਵੀ ਹਰ ਇੱਕ ਬੰਦਾ ਸਪੋਰਟ ਕਰਦਾਗਾ।
ਹੂੰ।
ਅਸੀਂ ਇਸ ਉਮੀਦ 'ਚ ਹੀ ਉਹਨਾਂ ਨੂੰ ਫੋਨ ਲਾਇਆ ਸੀ।
ਗਾਣਾ ਕਾਹਦੇ ਨਾਲ ਰਿਲੇਟਡ ਸੀ ਬਈ ਆਪਣਾ?
ਰਿਲੇਟਡ ਪੰਜਾਬ ਦੀਆਂ ਗੱਲਾਂ ਤੇ ਸੀ ਵੀਰ।
ਅੱਛਾ ਅੱਛਾ, ਇਹ ਹੜ੍ਹਾਂ ਦੇ ਨਾਲ?
ਹਾਂਜੀ ਹਾਂਜੀ, ਹੜ੍ਹਾਂ ਦੇ ਨਾਲ ਵੀ ਸੀ, ਜੋ ਵੀ ਆਹ ਚੱਲ ਰਿਹਾ ਅੱਜ ਕੱਲ੍ਹ ਦੌਰ ਹਨਾ।
ਅੱਛਾ ਅੱਛਾ ਅੱਛਾ, ਚੰਗਾ ਸੀ ਗਾਣਾ।
ਹਾਂ, ਚੰਗਾ ਗਾਣਾ ਸੀ, ਬਹੁਤ ਵਧੀਆ ਗਾਣਾ ਸੀ।
ਅੱਛਾ, ਹੋ ਸਕਦਾ ਵੀ ਉਹਨਾਂ ਨੂੰ ਬਈ ਚੰਗਾ ਨਾ ਲੱਗਿਆ ਹੋਵੇ ਤੁਹਾਡਾ ਗਾਣਾ, ਕਿ ਦੇਖਿਆ ਹੀ ਨਹੀਂ, ਮੈਸੇਜ ਹੀ ਨਹੀਂ ਦੇਖਿਆ।
ਹਾਂ, ਇਹ ਵੀ ਹੋ ਸਕਦਾ ਜੀ, ਬਿਲਕੁਲ। ਨਾ, ਮੈਸੇਜ ਹੀ ਨਹੀਂ ਚੈੱਕ ਕੀਤੇ, ਚੱਕਿਆ ਨਹੀਂ।
ਅੱਛਾ, ਤੁਸੀਂ ਉਹਨਾਂ ਨੂੰ ਐਂ ਕਿਹਾ ਸੀਗਾ ਵੀ ਸਾਡਾ ਗਾਣਾ ਪਹਿਲਾਂ ਤੁਸੀਂ ਸੁਣ ਲਓ, ਵੀ ਚੰਗਾ ਲੱਗਿਆ ਤੁਸੀਂ ਪਾ ਦਿਓ ਗਾਹਾਂ।
ਹਾਂਜੀ ਹਾਂਜੀ ਜੀ ਜੀ, ਐਂ ਤਾਂ ਅਸੀਂ ਪਹਿਲ ਤੇ ਹੀ ਕਹਿਤਾ ਸੀ ਵੀ ਤੁਹਾਨੂੰ ਚੰਗਾ ਲੱਗਿਆ ਗਾਣਾ ਫੇਰ ਪਾਇਓ ਤੁਸੀਂ, ਜੇ ਤੁਹਾਨੂੰ ਨਾ ਵਧੀਆ ਲੱਗਿਆ ਤਾਂ ਤੁਸੀਂ ਨਾ ਪਾਇਓ।
ਹਾਂ ਹਾਂ।
ਕਹਿੰਦੇ ਹਾਂਜੀ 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 ਹਾਂਜੀ,
ਅੱਛਾ, ਸਟੋਰੀ ਪਾਉਣੀ ਸੀ ਤੁਸੀਂ ਉਹ ਤੇ ਇੰਸਟਾ ਤੇ, ਵੀ ਉਹਦੇ ਨਾਲ ਜਿਹੜੇ ਉਹਨਾਂ ਨਾਲ ਬੰਦੇ ਜੁੜੇ ਹੋਏ ਆ, ਉਹਨਾਂ ਦੇ ਫੋਲੋਵਰ ਆ, ਉਹਨਾਂ ਨੂੰ ਦੇਖ ਲੈਣਗੇ ਵਿੱਚੋਂ।
ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਜੇ 10 ਲੱਖ ਬੰਦਾ ਵੀ ਉਹਨਾਂ ਨਾਲ ਜੁੜਿਆ, ਵਿੱਚੋਂ ਲੱਖ ਨੇ ਦੇਖ ਲਿਆ, ਆਪਣਾ ਗਾਣਾ ਚੱਲ ਜੂ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ।
ਬਾਈ, ਗਾਣੇ ਕਿੰਨੇ ਹੁਣ ਤੱਕ ਆਪਾਂ ਗਾਤੇ ਆ?
ਆ ਪੰਜਵਾਂ ਗਾਣਾ ਸੀ ਬਈ ਆਪਣਾ, ਪੰਜ ਗਾਣੇ ਕਰਤੇ ਜੀ ਆਪਾਂ।
ਪੰਜਵਾਂ ਗਾਣਾ। ਤੇ ਇੱਕ ਐਂ ਕਰੋ ਤੁਸੀਂ, ਜਿਹੜਾ ਤੁਹਾਡਾ ਫੇਵਰੇਟ ਆ ਗਾਣਾ ਹਨਾ, ਉਹਦੇ ਬੋਲ ਸੁਣਾਓ ਆਪਾਂ ਨੂੰ।
ਹਾਂਜੀ, ਆਪਣੇ ਫੇਵਰਟ ਦੋ ਗਾਣੇ ਆ ਬਈ, ਇੱਕ ਬਾਈ ਸਿੱਧੂ ਤੇ ਕਰਿਆ ਸੀ ਜਦੋਂ ਬਾਈ ਨੂੰ ਮਾਰਤਾ ਸੀ।
ਕਿਹੜੇ ਕਿਹੜੇ? ਪਹਿਲਾਂ ਉਹੀ ਆਉਣ ਦਿਓ।
ਹਾਂਜੀ। ਵੇਖ ਕਿੰਨਿਆਂ ਦੇ ਦਿਲਾਂ ਤੇ ਤੂੰ ਰਾਜ ਕਰਦਾ, ਸਿਵਿਆਂ ਨੂੰ ਜਾਂਦਾ ਤੇਰਾ ਇਕੱਠ ਦੱਸਦਾ। ਹੁਣ ਵੀ ਭੁਲੇਖੇ ਤੇਰੇ ਪੈਂਦੇ ਰਹਿੰਦੇ ਆ, ਲੱਗਦਾ ਏ ਜਿਵੇਂ ਫਿਰਦਾ ਤੂੰ ਹੱਸਦਾ। ਸੁਣ ਕੇ ਖਬਰ ਆ ਹਨੇਰਾ ਛਾ ਗਿਆ, ਗੱਭਰੂ ਜਵਾਨ ਪਾਪੀਆਂ ਨੇ ਮਾਰਿਆ। ਲੱਗਦਾ ਏ ਕਿਤੋਂ ਤਾਂ ਆਵਾਜ਼ ਆਊਗੀ, ਮੂਸੇ ਵਾਲਾ ਜੱਟ ਹੁਣ ਫੇਰ ਆ ਗਿਆ। ਲੱਗਦਾ ਏ ਕਿਤੋਂ ਤਾਂ ਆਵਾਜ਼ ਆਊਗੀ, ਮੂਸੇ ਵਾਲਾ ਜੱਟ ਹੁਣ ਫੇਰ ਆ ਗਿਆ।
ਫੋਟੋ ਵੇਖ ਮਨ ਸਮਝਾ ਲੈਨੇ ਆਂ, ਲਾਹਨਤਾਂ ਉਹਨਾਂ ਨੂੰ ਅਸੀਂ ਪਾ ਲੈਨੇ ਆਂ। ਪੁੱਤ ਮਾਪਿਆਂ ਦਾ ਕੱਲਾ ਜਿਹਨੇ ਮਾਰਿਆ, ਪਤਾ ਸੀ ਉਹਨਾਂ ਨੂੰ ਵੀ ਇਹ ਸ਼ੇਰ ਆ ਗਿਆ। ਲੱਗਦਾ ਏ ਕਿਤੋਂ ਤਾਂ ਆਵਾਜ਼ ਆਊਗੀ, ਮੂਸੇ ਵਾਲਾ ਜੱਟ ਹੁਣ ਫੇਰ ਆ ਗਿਆ। ਲੱਗਦਾ ਏ ਕਿਤੋਂ ਤਾਂ ਆਵਾਜ਼ ਆਊਗੀ, ਮੂਸੇ ਵਾਲਾ ਜੱਟ ਹੁਣ ਫੇਰ ਆ ਗਿਆ।
ਬਾਈ ਇਹ ਤਾਂ ਉਹ 295 ਦੀ ਤਰਜ਼ ਆ ਹਨਾ?
ਹਾਂਜੀ ਹਾਂਜੀ ਜੀ ਜੀ
ਉਹ ਤਰਜ਼ ਹੀ ਆ। ਇਹ ਤਾਂ ਬਾਈ ਜੇ ਸਪੋਰਟ ਹੋਈ ਹੁੰਦੀ ਇਹ ਗਾਣੇ ਤਾਂ ਚੱਲਣਾ ਚਾਹੀਦਾ ਸੀ ਹਨਾ।
ਹਾਂਜੀ, ਬਿਲਕੁਲ ਜੀ। ਆਪਣਾ ਇੱਕ ਹੀ ਪੰਜਾਬ ਸਿਆਂ ਦੇ ਬੋਲ ਤੁਹਾਨੂੰ ਕਰ ਦਿੰਦੇ ਹਾਂ।
ਹੋਰ ਕੋਈ ਗਾਣਾ ਉਹ ਸੁਣਾ ਦੋ।
ਨਾ ਹੱਥਾਂ ਵਿੱਚ ਬੰਗਾ ਬਾਹਾਂ ਰਹਿਣ ਸੁੰਨੀਆਂ, ਚੱਲਿਆ ਟਰੈਂਡ ਸਿਰੋਂ ਲੈਣ ਚੁੰਨੀਆਂ। ਨਵਾਂ ਨਵਾਂ ਸ਼ੌਂਕ ਰੀਲਾਂ ਦਾ ਜੋ ਚੱਲਿਆ, ਕੀ ਬਣੂ ਹੁਣ ਦੇਖੇ ਹੋਏ ਖਾਬ ਦਾ। ਦੱਸੋ ਹੁਣ ਗੱਲ ਕੀ ਸੁਣਾਵਾਂ ਚੱਜ ਦੀ, ਬੁਰਾ ਹਾਲ ਹੋਇਆ ਅੱਜ ਦੇ ਪੰਜਾਬ ਦਾ। ਦੱਸੋ ਹੁਣ ਗੱਲ ਕੀ ਸੁਣਾਵਾਂ ਚੱਜ ਦੀ, ਬੁਰਾ ਹਾਲ ਹੋਇਆ ਰੰਗਲੇ ਪੰਜਾਬ ਦਾ। ਅੱਧੋ ਵੱਧ ਤੁਰ ਗਈ ਜਵਾਨੀ ਬਾਹਰ ਨੂੰ, ਲਾ ਦਿਓ ਸੁਨੇਹਾ ਜਾ ਕੇ ਸਰਕਾਰ ਨੂੰ।
ਹੂੰ ਹੂੰ
ਹੜ੍ਹਾਂ ਵਿੱਚ ਡੁੱਬੇ ਲੋਕੀ ਕਿਉਂ ਨਹੀਂ ਦਿਸਦੇ, ਰੱਖਦੇ ਖਿਆਲ ਵੋਟਾਂ ਦੇ ਹਿਸਾਬ ਦਾ। ਦੱਸੋ ਹੁਣ ਗੱਲ ਕੀ ਸੁਣਾਵਾਂ ਚੱਜ ਦੀ, ਬੁਰਾ ਹਾਲ ਹੋਇਆ ਅੱਜ ਦੇ ਪੰਜਾਬ ਦਾ। ਕਿੱਥੇ ਗਈਆਂ ਪੱਗਾਂ ਸਿਰੋਂ ਮੋਨੇ ਹੋ ਗਏ, ਰੱਖ ਰੱਖ ਕੇਸ ਕਾਤੋਂ ਕੋਨੇ ਹੋ ਗਏ। ਨਲੂਏ ਦੇ ਵਾਂਗ ਕੋਈ ਦਲੇਰ ਨਾ ਬਣੇ, ਰੱਖਿਆ ਕਰੇਜ਼ ਕੱਲਾ ਹਥਿਆਰ ਦਾ। ਦੱਸੋ ਹੁਣ ਗੱਲ ਕੀ ਸੁਣਾਵਾਂ ਚੱਜ ਦੀ, ਬੁਰਾ ਹਾਲ ਹੋਇਆ ਅੱਜ ਦੇ ਪੰਜਾਬ ਦਾ। ਦੱਸੋ ਹੁਣ ਗੱਲ ਕੀ ਸੁਣਾਵਾਂ ਚੱਜ ਦੀ, ਬੁਰਾ ਹਾਲ ਹੋਇਆ ਰੰਗਲੇ ਪੰਜਾਬ ਦਾ।
ਬਹੁਤ ਵਧੀਆ ਬਾਈ, ਬਹੁਤ ਸੋਹਣੀ ਆਵਾਜ਼ ਬਾਈ।
ਧੰਨਵਾਦ ਜੀ।
ਇੱਕ ਤੁਸੀਂ ਐਂ ਗੱਲ ਦੱਸੋ ਵੀ ਗਾਣਾ ਤੁਸੀਂ ਸੁਣ ਲਿਆ, ਇਹ ਚ ਕਿਹੜੀ ਚੀਜ਼ ਮਾੜੀ ਆ? ਹੈ ਕੋਈ ਚੀਜ਼ ਇਹ ਚ ਮਾੜੀ ਵੀ ਜਿਹੜੀ ਆਪਾਂ ਘਰੇ ਪਰਿਵਾਰ ਚ ਨਾ ਸੁਣਾ ਸਕੀਏ? ਬਈ ਤੁਸੀਂ ਇਹ ਚ ਉਹ ਚ ਇੱਕ ਤੁਹਾਡਾ ਲਾਈਨ ਸੀਗੀ ਵੀ ਚੁੰਨੀਆਂ ਲਹਿੰਗਾ ਹਨਾ ਸਿਰ ਤੋਂ, ਪਸੰਦ ਵੀ ਲੋਕ ਉਹਨਾਂ ਨੂੰ ਹੀ ਕਰਦੇ ਆ ਜਿਹੜੀਆਂ ਚੁੰਨੀਆਂ ਲਾਹ ਕੇ ਰੀਲਾਂ ਪਾਉਂਦੀਆਂ ਹਨਾ, ਉਹਨਾਂ ਨੂੰ ਹੀ ਪਸੰਦ ਕਰਦੇ ਆ, ਅੱਧੇ ਲੀੜੇ ਪਾ ਕੇ ਜਿਹੜੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਉਹ ਚੀਜ਼ ਭਾਲਦੇ ਆ ਲੋਕ ਅੱਜ ਕੱਲ੍ਹ।
ਹਾਂ ਹਾਂ, ਉਹ ਚੀਜ਼ ਭਾਲਦੇ ਆ, ਪਤਾ ਨਹੀਂ ਕੀ।
ਫਿਰ ਕਹਿੰਦੇ ਆ ਜੀ ਸਾਡੇ ਜਵਾਕ ਖਰਾਬ ਹੋ ਗਏ।
ਹਾਂ
ਆਪਾਂ ਜੋ ਜਵਾਕਾਂ ਨੂੰ ਦਿਖਾਵਾਂਗੇ ਜਾਂ ਜਵਾਕਾਂ ਨੂੰ ਆਪਾਂ ਦੱਸਾਂਗੇ, ਉਹ ਤਾਂ ਆਪਣੇ ਸਾਰੇ ਆ ਨਾ।
ਹਾਂ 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 ਹਾਂ
ਹੁਣ ਜਦੋਂ ਆਪਾਂ ਚੀਜ਼ ਆਪ ਹੀ ਯੂਜ਼ ਉਹ ਜੀ ਕਰੀ ਜਾਂਦੇ ਆ, ਤੇ ਫਿਰ ਜਵਾਕਾਂ ਤੇ ਤਾਂ ਅਸਰ ਪੈਣਾ ਹੀ ਹੈਗਾ।
ਹੂੰ ਬਈ ਤੁਸੀਂ ਇੱਕ ਪਹਿਲਾਂ ਗੱਲ ਕੀਤੀ ਸੀ ਵੀ r nait ਨੂੰ ਵੀ ਤੁਸੀਂ ਕੰਟੈਕਟ ਕੀਤਾ ਤੇ ਤੁਸੀਂ sabba ਨਾਲ ਵੀ ਕੀਤਾ, ਤੇ ਇਹਨਾਂ ਨੇ ਤਾਂ ਤੁਹਾਨੂੰ ਦਿੱਤਾ ਜਵਾਬ, ਠੀਕ ਹੈ।
ਹਾਂਜੀ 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 ਹਾਂਜੀ।
ਹੁਣ ਤੁਹਾਨੂੰ ਆਸ ਕਿਹੜੇ ਸਿੰਗਰ ਤੋਂ ਸੀਗੀ ਵੀ ਜੇ ਆਪਾਂ ਉਹਦੇ ਨਾਲ ਕੰਟੈਕਟ ਕੀਤਾ ਹੁੰਦਾ ਤਾਂ ਆਪਣੀ ਸਪੋਰਟ ਜ਼ਰੂਰ ਕਰਦਾ ਉਹ ਬੰਦਾ?
ਆਸ ਤਾਂ ਜੀ ਬਾਈ ਆਪਣੇ ਸਿੱਧੂ ਤੇ ਸੀ।
ਅੱਛਾ, ਠੀਕ ਹੈ।
ਹਾਂਜੀ, ਤੇ ਉਹ ਅੱਜ ਹੁਣ ਹੈ ਨਹੀਂ ਹਨਾ, ਤੇ ਉਹਦਾ ਘਾਟਾ ਉਹਨਾਂ ਦਾ ਪੂਰਾ ਤਾਂ ਹੋਣਾ ਨਹੀਂ।
ਹਾਂ ਹਾਂ
ਤੇ ਗੱਲ ਕਰ ਆਪਾਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਦੀ ਵੀ ਜਿੱਥੇ ਵੀ ਹੈਗੇ ਆ ਚਲੋ ਜਿਉਂਦੇ ਵਸਦੇ ਰਹਿਣ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ।
ਹਾਂ ਹਾਂ।
ਤੇ ਗੱਲ ਕਰ ਆਪਣਾ ਉਹ ਹੱਥ ਫੜ ਲੈਂਦਾ ਬਾਈ ਜੇ ਹੁੰਦਾ ਅੱਜ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਕੋਲੇ ਬਿਲਕੁਲ ਬਿਲਕੁਲ ਜੀ।
ਚੰਗੀ ਚੀਜ਼ ਦੀ ਸਪੋਰਟ ਕਰਦਾ ਹੀ ਬੰਦਾ। ਹਾਂ।
ਹੋਰ ਤਾਂ ਬਸ ਬਾਈ ਉਹਦੇ ਨੂੰ ਨਾਂ ਦੇ ਹੀ ਹੈਗੇ। ਹਾਂਜੀ ਹਾਂਜੀ,
ਕਿੰਨਾ ਟਾਈਮ ਹੋ ਗਿਆ ਬਈ ਆਪਾਂ ਨੂੰ ਸਿੰਗਿੰਗ ਲਾਈਨ 'ਚ?
ਇਹ ਆਪਾਂ ਨੂੰ 2018 ਤੋਂ ਪਏ ਆ ਬਾਈ।
2000।
ਸ਼ੌਂਕ ਤਾਂ ਪਹਿਲਾਂ ਤੋਂ ਹੀ, ਬਚਪਨ ਤੋਂ ਹੀ। ਗੱਲ ਕਰ 2018 ਦੇ ਵਿੱਚ ਆਪਾਂ ਤਿਆਰੀ ਕਰਨ ਲੱਗ ਗਏ ਸੀ ਵੀ ਜਿੰਨਾ ਕੁ ਟਾਈਮ ਮਿਲਦਾ ਸੀ ਉਨਾ ਕੁ ਤਿਆਰੀ ਕਰੀ ਆ, ਤੇ ਜਿੰਨੀ ਕੁ ਨੌਲੇਜ ਮਿਲੀ ਉਨੀ ਕੁ ਆਪਾਂ ਕਰੀ।
ਠੀਕ ਹੈ। ਅੱਛਾ ਅੱਛਾ। ਹੋਰ ਕੀ ਕੰਮ ਕਰਦੇ ਹੋ ਬਈ ਨਾਲ?
ਮੈਂ ਰੰਗ ਦਾ ਕੰਮ ਕਰਦਾ ਬਾਈ।
ਰੰਗ ਦਾ ਕੰਮ ਕਰਦੇ ਹੋ, ਠੀਕ ਹੈ।
ਹਾਂਜੀ ਹਾਂਜੀ
ਤੇ ਜਿਹੜੇ ਤੁਸੀਂ 5 ਗਾਣੇ ਕੀਤੇ ਆ, ਰਿਸਪੌਂਸ ਕਿਵੇਂ ਆ ਉਹਨਾਂ ਦਾ?
ਹਾਂਜੀ। ਰਿਸਪੌਂਸ ਬਸ ਠੀਕ ਜਿਹਾ ਹੀ ਹੈ ਜੀ।
ਕੋਈ ਜ਼ਿਆਦਾ ਵਧੇਗਾ ਨਹੀਂ?
ਨਾ ਨਾ ਜੀ, ਪਹਿਲਾਂ ਤਾਂ ਚਲੋ ਐਂ ਕਹਿ ਦਿੰਦੇ ਸੀ ਵੀ ਗਾਣੇ ਆਪਾਂ ਸਹੀ ਨਹੀਂ ਕਰ ਰਹੇ ਹਨਾ, ਤੇ ਵੀ ਤਾਂ ਨਹੀਂ ਰਿਸਪੌਂਸ ਮਿਲਿਆ।
ਹਾਂ, ਠੀਕ ਹੈ।
ਹੁਣ ਆਹ ਗਾਣਾ ਅਸੀਂ ਪੰਜਾਬ ਸਿਆਂ ਕੀਤਾ ਸੀ ਵੀ ਇਹਦੇ ਤੇ ਸਾਨੂੰ ਬਹੁਤ ਉਮੀਦਾਂ ਸੀ ਵੀ ਕੁਛ ਨਾ ਕੁਛ, ਹਾਂਜੀ ਹਾਂਜੀ, ਵੀ ਚੱਲੂਗਾ, ਪਰ ਇਹਦੇ ਤੇ ਵੀ ਨਹੀਂ ਸਾਨੂੰ ਕੋਈ, ਬਸ ਤੁਹਾਨੂੰ ਪਤਾ ਹੀ ਹੈ ਜੀ।
ਹਾਂ। ਅੱਛਾ, ਵੀ ਗਾਣਾ ਚੰਗਾ ਗਾ, ਚੱਲੂਗਾ। ਹਾਂ। ਕੀ ਕਾਰਨ ਰਿਹਾ ਵੀ ਚੰਗੀ ਚੀਜ਼ ਵੇਂਹਦੇ ਨਹੀਂ ਲੋਕ?
ਨਾ ਨਾ ਜੀ, ਅੱਜ ਕੱਲ੍ਹ ਤਾਂ ਜੇ ਕੋਈ ਗਾਲਾਂ ਗੂਲਾਂ ਵਾਲਾ ਨੰਗ ਪੂਣਾ ਦਿਖਾਉਣਾ ਜੇ ਆਪਾਂ ਹਨਾ, ਤੇ ਉਹ ਚੀਜ਼ਾਂ ਨੂੰ ਜਨਤਾ ਜ਼ਿਆਦਾ ਪਸੰਦ ਕਰਦੀ ਹੈ, ਜਾਂ ਫਿਰ ਅਸਲਾ ਉਸਲਾ ਹੋਵੇ, ਆਪਾਂ ਉਹ ਚੀਜ਼ਾਂ ਗਾ ਕੇ ਖੁਸ਼ ਨਹੀਂ ਹਨਾ।
ਹਾਂ, ਸਹੀ। ਹੂੰ। ਅੱਛਾ।
ਹਾਂ, ਅਸੀਂ ਉਹ ਕਹਿੰਦੇ ਆ ਵੀ ਸੱਚਾਈ ਗਾਓ ਅੱਜ ਦੀ ਜੋ ਵੀ ਆ।
ਹੂੰ।
ਅਸੀਂ
ਤੁਹਾਨੂੰ ਐ ਨਹੀਂ ਲੱਗਦਾ ਵੀ ਇਹ ਮੈਂ ਗਲਤੀ ਕਰ ਲਈ ਵੀ ਆਪਾਂ ਚੰਗੇ ਗਾਣੇ ਗਾ ਕੇ ਗਲਤੀ ਕਰੀਏ ਨਾ?
ਹਾਂਜੀ ਗਲਤੀ ਤਾਂ ਕਰੀ ਆ ਫਿਰ। ਹਾਂ, ਹੁਣ ਐਂ ਲੱਗਦਾ ਬਿਲਕੁਲ।
ਜੇ ਗੰਦ ਪਾਇਆ ਹੁੰਦਾ, ਜੇ ਆਪਾਂ ਉਹ ਦੂਜਿਆਂ ਵਾਂਗੂ ਚੱਲੇ ਹੁੰਦੇ, ਫਿਰ ਆਪਣਾ ਨਾਂ ਹੁੰਦਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹੁੰਦਾ ਨਾ ਪੂਰਾ।
ਅੱਛਾ ਅੱਛਾ।
ਹਾਂ,
ਤੇ ਹੁਣ ਕੀ ਸੋਚਿਆ ਵੀ ਫਿਰ ਆਪਾਂ ਚੰਗੇ ਗਾਣੇ ਕਰਨੇ ਆ ਗਾਹਾਂਗੇ?
ਗਾਣੇ ਤਾਂ ਹੀ ਚੰਗੇ ਹੀ ਕਰਨੇ ਆਗੇ ਵੀ ਆਪਾਂ ਮਾੜਾ ਕਰਕੇ ਖੁਸ਼ ਨਹੀਂ, ਵੀ ਆਪਾਂ ਕਹਿੰਦੇ ਆਗੇ ਹਾਂ ਭਾਵੇਂ 100 ਚੋਂ 10 ਜਣੇ ਸੁਣ ਲੈਣ, ਵੀ ਚੰਗੀ ਚੀਜ਼ ਹੋਣੀ ਚਾਹੀਦੀ ਆ।
ਹੂੰ। ਅੱਛਾ, ਠੀਕ ਹੈ। ਠੀਕ।
ਆਪਾਂ ਤਾਂ ਐਂ ਕਹਿੰਦੇ ਆ ਚੰਗਾ ਸੁਨੇਹਾ ਦੇਈਏ ਪੰਜਾਬ ਨੂੰ ਹਨਾ, ਵੀ ਆਪਣੇ ਤੇ ਹੀ ਆ ਜਵਾਕਾਂ ਨੇ, ਨਵੀਂ ਪੀੜ੍ਹੀ ਨੇ ਸੁਣਨਾ ਜੋ ਵੀ, ਤੇ ਉਹ ਆਪਣੇ ਤੇ ਰਿਲੇਟਡ ਹੁੰਦਾ ਗਾ ਨਾ, ਤਾਂ ਕਰਕੇ।
ਹਾਂ ਹਾਂ ਹਾਂ। ਖਰਚਾ ਕਿੰਨਾ ਆ ਗਿਆ ਤੁਹਾਡੇ ਇੱਕ ਗਾਣੇ ਤੇ ਜੇ ਆਪਾਂ ਮੰਨੀਏ?
ਖਰਚਾ 35-40 ਹਜ਼ਾਰ ਰੁਪਈਆ ਆ ਗਿਆ ਜੀ।
ਇੱਕ ਗਾਣੇ ਤੇ ਆ ਜਾਂਦਾ?
ਹਾਂਜੀ ਹਾਂਜੀ ਆ ਗਿਆ।
ਤੇ ਉਹਦਾ ਕੋਈ ਬੈਕਅਪ ਤਾਂ ਆਇਆ ਨਹੀਂ ਹਨਾ ਤੁਹਾਨੂੰ?
ਨਾ ਨਾ ਜੀ, ਹਜੇ ਕੋਈ ਨਾ ਨਾ ਜੀ, ਹਜੇ ਕੋਈ ਨਹੀਂ,
ਕਮਾਈ ਤਾਂ ਕੋਈ ਨਹੀਂ ਹੋਈ ਨਾ? ਕਮਾਈ ਤਾਂ ਹੋਈ ਨਹੀਂ, ਫਿਰ ਆਪਦੇ ਪੱਲੋਂ ਹੀ ਲਾਤੇ ਤੁਸੀਂ?
ਆਪਦੇ ਪੱਲੋਂ ਕੋਈ ਫੜ ਕੇ ਕੋਈ ਕਿਵੇਂ ਨਾ ਕਿਵੇਂ ਖੱਬਾ ਸੱਜਾ ਸੌ ਕਰਨਾ ਪਿਆ।
ਉਹਦਾ ਕੋਈ ਫਾਇਦਾ ਹੋਇਆ ਤੁਹਾਨੂੰ? ਅੱਛਾ ਅੱਛਾ।
ਹਾਂ,
ਤੇ ਮੋਟੀਵੇਸ਼ਨ ਕਿੱਥੋਂ ਲੈਂਦੇ ਹੋ ਫਿਰ ਜਦੋਂ ਕਮਾਈ ਤਾਂ ਹੁੰਦੀ ਨਹੀਂ ਆਪਾਂ ਨੂੰ?
ਬਸ ਰੰਗ ਦੇ ਕੰਮ ਤੇ ਹੀ ਆ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂ,
ਤੇ ਕੀ ਕਹਿਣਾ ਚਾਹੁੰਦੇ ਹੋ ਫਿਰ ਜਿਹੜੇ ਬੰਦੇ ਆਪਾਂ ਨੂੰ ਵੇਖਦੇ ਨਹੀਂ ਚੰਗੀ ਚੀਜ਼ ਉਹਨਾਂ ਨੂੰ?
ਬਸ ਉਹਨਾਂ ਨੂੰ ਤਾਂ ਇਹੀ ਆ ਵੀ ਜੇ ਕੋਈ ਚੰਗੀ ਚੀਜ਼ ਕਰਦਾ ਉਹਦੀ ਸਪੋਰਟ ਕਰੋ ਤੁਸੀਂ।
ਹਾਂ
ਜੇ ਤੁਸੀਂ ਸਪੋਰਟ ਨਹੀਂ ਕਰਦੇ ਫਿਰ ਸਾਡੇ ਵਰਗਾ ਅੱਗੇ ਕਿਵੇਂ ਆਊਗਾ?
ਹਾਂ
ਪਹਿਲਾਂ ਤਾਂ ਪਿੰਡ ਦੇ ਲੈਵਲ ਤੋਂ ਹੀ ਚੱਲੋ ਆਪਾਂ, ਵੀ ਪਿੰਡ ਦੀ ਸਪੋਰਟ ਹੋਣੀ ਚਾਹੀਦੀ ਆ।
ਹਾਂ। ਪਿੰਡ ਦੀ ਤੁਹਾਨੂੰ ਸਪੋਰਟ ਹੈਗੀ ਆ?
ਹਾਂ, ਸਾਨੂੰ ਹੈਗੀ ਆ ਪਿੰਡ ਦੀ ਸਪੋਰਟ, ਹੋਊਗੀ 10-20% ਹੋਊਗੀ।
ਕਿੰਨੇ ਪਰਸੈਂਟ ਆ?
ਵਿੱਚ ਬੰਦੇ ਬਹੁਤ ਚੰਗੇ ਬੰਦੇ ਹੈਗੇ ਆ ਜਿਹੜੇ ਆਪਣੀ ਸਪੋਰਟ ਦਿਲੋਂ ਕਰੀ ਆ, ਉਹਨਾਂ ਦਾ ਆਪਾਂ ਧੰਨਵਾਦ ਕਰਦੇ ਆਂਗੇ।
100 ਚੋਂ ਹਾਂ ਹਾਂ ਹਾਂ। ਅੱਛਾ।
ਤੇ ਵਿੱਚ ਹੈਗੇ ਆ ਵੀ ਠੀਕ ਆ, ਕਹਿ ਦਿੰਦੇ ਆ ਵੀ ਅਸੀਂ ਕਰ ਦਾਂਗੇ, ਐਂ ਕਰ ਦਾਂਗੇ, ਪਰ ਕਰਦਾ ਕੋਈ ਨਹੀਂ ਹੁੰਦਾ।
ਲੱਤਾਂ ਖਿੱਚਣ ਵਾਲੇ ਹੈਗੇ ਆ?
ਹਾਂਜੀ ਹਾਂਜੀ, ਲੱਤਾਂ ਖਿੱਚਣ ਵਾਲੇ ਬਹੁਤ ਬਾਈ।
ਅੱਛਾ।
ਹਾਂਜੀ,
ਤੇ ਉਹਨਾਂ ਦਾ ਕਰਕੇ ਫਿਰ ਤੁਸੀਂ ਹਟੇ ਨਹੀਂ?
ਹਟੇ ਤਾਂ ਫਿਰ ਹਟਦੇ ਤਾਂ ਕਿੱਥੇ ਆ ਜੀ, ਜੋ ਮਨ 'ਚ ਧਾਰ ਲਿਆ ਵੀ।
ਹਾਂ, ਜਦੋਂ ਕੀੜਾ ਹੋਇਆ।
ਹਾਂਜੀ ਹਾਂਜੀ, ਮਿਹਨਤ ਬਾਕੀ ਆਪਣੀ ਜਾਰੀ ਆ ਤੇ ਮਿਹਨਤ।
ਹਾਂ। ਨਾਲ ਕੋਈ ਰਿਆਜ਼ ਕਰਦੇ ਹੋ?
ਹਾਂਜੀ ਹਾਂਜੀ, ਰਿਆਜ਼ ਵੀ ਕਰਦੇ ਆ, ਆਪਦੇ ਘਰੇ ਹੀ ਕਰਦੇ ਆ।
ਉਹ ਕਿੱਥੇ ਕਰਦੇ ਹੋ?
ਉਹ ਮੇਰੇ ਉਸਤਾਦ ਜੀ ਆ ਗੁਰਦੇਵ ਸ਼ੌਂਕੀ, ਜਿਨ੍ਹਾਂ ਦੇ ਆਪਾਂ ਸਿੱਖਿਆ, ਨੌਲੇਜ ਲੈਤੀ ਆ।
ਅੱਛਾ, ਹੈਗਾ ਤੁਹਾਡੇ ਇੰਸਟਰੂਮੈਂਟ? ਠੀਕ ਹੈ ਠੀਕ ਹੈ।
ਹਾਂ, ਉਹਨਾਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ, ਤੇ ਕੋਈ ਜਿੰਨੀ ਹੈਗੀ ਆ ਪਹਿਚਾਣ ਸੁਰਾਂ ਦੀ ਕੋਈ, ਉਹਨਾਂ ਦੀ ਬਦੌਲਤ ਆਂਗੇ ਆਪਣੀ।
ਅੱਛਾ। ਅਖੀਰ ਤੇ ਜੇ ਆਪਾਂ ਨਿਚੋੜ ਕੱਢ ਕੇ ਵੀ ਕਿਹਨੂੰ ਸੁਣਨਾ ਪਸੰਦ ਕਰਦੇ ਆ ਲੋਕ,
ਲੋਕ ਬਸ ਲੱਚਰਤਾ।
ਲੱਚਰ ਦਾ।
ਹਾਂਜੀ
ਤੇ ਨਾਲੇ ਵਿੱਚ ਆਪਣੇ ਕੁਛ ਲੋਕ ਇਹੋ ਜਿਹੇ ਹੈਗੇ ਹੈਗੇ, ਨਾਲੇ ਤਾਂ ਸੁਣਦੇ ਆ ਉਹ ਚੀਜ਼ਾਂ ਹਨਾ ਲੱਚਰ ਦਾ, ਤੇ ਨਾਲੇ ਕਹਿ ਦਿੰਦੇ ਆ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਪੰਜਾਬ 'ਚ।
ਬਿਲਕੁਲ ਜੀ ਜੀ, ਹਾਂਜੀ ਹਾਂਜੀ, ਐਂ ਹੈ ਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਬਸ ਐਂ ਕਹਿਣਾ ਚਾਹੁੰਦੇ ਆ ਵੀ ਸ਼ੋਅ ਆਫ ਕਰਦੇ ਆ ਲੋਕ ਅੱਜ ਕੱਲ੍ਹ।
ਸ਼ੋਅ ਆਫ ਕਰਦੇ, ਉੱਤੋਂ ਸੱਚੇ ਬਣਦੇ ਆ ਨਾ।
ਹਾਂਜੀ ਹਾਂਜੀ, ਵਿੱਚੋਂ ਵਿੱਚ ਹਾਂ, ਉੱਤੋਂ ਸੱਚੇ ਬਣਦੇ ਆ, ਵਿੱਚੋਂ ਕੁਝ ਹੋਰ ਹੁੰਦੇ ਆ।
ਦੇ ਨਹੀਂ ਦੇਖਣਾ ਤਾਂ ਲੋਕ ਚਾਹੁੰਦੇ ਆ ਗੰਦ, ਪਰ ਦੇਖਣਾ ਚੋਰੀ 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 ਹਾਂ, ਉੱਤੋਂ ਉੱਤੋਂ ਚੰਗੇ ਬਣਦੇ ਆ।
ਹਾਂਜੀ ਹਾਂਜੀ, ਬਸ ਹਾਂ ਵੀ ਸ਼ੋਅ ਨਾ ਹੋਵੇ ਸਾਡਾ, ਊਂ ਚੰਗੇ ਬਣਦੇ ਹੈਗੇ। ਹਾਂ ਬਿਲਕੁਲ।
ਹਾਂ, ਲਓ ਵੀ ਮਿੱਤਰੋ, ਤੁਹਾਨੂੰ ਬੇਨਤੀ ਆ, ਮੁੰਡੇ ਦਾ ਪਿੰਡ ਹੈਗਾ ਘੁੱਦਾ ਤੇ ਨਾਮ ਹੈਗਾ ਲਾਲੀ, ਲਾਲੀ ਘੁੱਦਾ।
ਲਾਲੀ ਘੁੱਦਾ ਜੀ
ਤੇ ਬਈ ਚੈਨਲ ਦੱਸ ਦਿਓ ਆਪਣਾ, ਜਿਹੜਾ ਚੈਨਲ ਤੇ ਗਾਣੇ ਆਉਂਦੇ ਆ।
ਆਪਣਾ ਜੀ ਚੈਨਲ ਹੈਗਾ, ਲਾਲੀ ਘੁੱਦਾ ਚੈਨਲ ਆ ਜੀ ਆਪਣਾ, ਤੇ ਉਹਦੇ ਤੇ ਆਪਣੇ ਗਾਣੇ ਆਏ ਹੋਏ ਆ ਪੰਜਾਬ ਸਿਆਂ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਲਾਸਟ ਗਾਣਾ ਕਦੋਂ ਆਇਆ ਆਪਣਾ?
ਲਾਸਟ ਹੁਣੀ ਆਇਆ ਜੀ।
ਅੱਛਾ, ਮਹੀਨਾ ਕੁ ਹੋਇਆ।
ਹਾਂਜੀ ਹਾਂਜੀ,
ਤੇ ਨੈਕਸਟ ਕਦੋਂ ਕਰਨਾ?
ਨੈਕਸਟ ਬਸ ਹਫਤੇ 10 ਦਿਨਾਂ ਦੇ ਵਿੱਚ ਵਿੱਚ।
ਇੱਕ ਲਿਖਦੇ ਤੁਸੀਂ ਆਪ?
ਹਾਂਜੀ, ਆਪ ਲਿਖਦੇ ਹਾਂ ਜੀ।
ਅੱਛਾ ਅੱਛਾ। ਜੇ ਬੰਦਾ ਕੋਈ ਆਪਾਂ ਨੂੰ ਵਧੀਆ ਦੇਖ ਰਿਹਾ, ਕੋਈ ਬੰਦਾ ਲਿਖਦਾ, ਠੀਕ ਆ, ਤੇ ਉਹ ਆਪਾਂ ਨੂੰ ਜੇ ਗਾਣਾ ਕੋਈ ਦੇਣਾ ਚਾਹੁੰਦੇ, ਉਹ ਗਾ ਦੋਗੇ?
ਹਾਂਜੀ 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 ਹਾਂਜੀ, ਗਾ ਗਾ ਦਾਂਗੇ ਜੀ, ਕੋਈ ਚੱਕਰ
ਇੱਕ ਗਾਣਾ ਮੈਂ ਵੀ ਤੋਂ ਕੋਸ਼ਿਸ਼ ਕਰੂੰਗਾ ਤੁਹਾਨੂੰ ਨਾ ਗਾਣਾ ਕੋਈ ਵਧੀਆ ਦਵਾਈਏ ਆਪਾਂ, ਹੈਗਾ ਆਪਣੇ ਕੋਲੇ ਬੰਦਾ।
ਠੀਕ, ਕੋਈ ਚੱਕਰ ਨਹੀਂ ਜੀ।
ਤੇ ਦਰਸ਼ਕਾਂ ਨੂੰ ਮੇਰੀ ਬੇਨਤੀ ਆ ਵੀ ਬਈ ਚੰਗੇ ਕੰਮ ਦੀ ਸਪੋਰਟ ਕਰਿਆ ਕਰੋ। ਜਿਹੜੇ ਰੱਜੇ ਵੇ ਉਹਨਾਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂਗਾ। ਉਹਨਾਂ ਨੂੰ ਤੁਸੀਂ ਘੱਟ ਪੈਸੇ ਦੇ ਦਿਓਗੇ, ਉਹਨਾਂ ਨੂੰ ਤੁਸੀਂ ਦਿੰਨੇ ਵੀ ਮੂੰਹੋਂ ਮੰਗੇ ਆ, ਜੇ 8 ਲੱਖ ਮੰਗ ਲਿਆ, 10 ਲੱਖ ਮੰਗ ਲਿਆ, ਉਹਨਾਂ ਨੂੰ ਤੁਸੀਂ ਪੈਸੇ ਮੂੰਹੋਂ ਮੰਗੇ ਦਿੰਦੇ। ਇਹ ਬੰਦਾ ਕੋਈ ਪੈਸੇ ਨਹੀਂ ਮੰਗਦਾ ਤੁਹਾਡੇ ਤੋਂ, ਇੱਕ ਤੁਹਾਡੀ ਸਪੋਰਟ ਮੰਗਦਾ ਵੀ ਤੁਸੀਂ ਮੇਰਾ ਗਾਣਾ ਸੁਣ ਲਓ। ਆਪਾਂ ਨਾ ਆਮ ਹੀ ਬਥੇਰੇ ਗਾਣੇ ਆਪਾਂ ਵੈਸੇ ਵੀ ਸੁਣੀ ਜਾਂਦੇ ਰਹਿੰਦੇ ਆ, ਗੰਦ ਮੰਦ ਆਪਾਂ ਬਹੁਤ ਦੇਖਦੇ ਆ, ਮੰਨੀਏ ਭਲਾਂ ਦੀ ਆਪਾਂ ਨਾ ਮੰਨੀਏ, ਗੰਦ ਆਪਾਂ ਪੂਰਾ ਵੇਖਦੇ ਆਂਗੇ। ਹੋ ਸਕਦਾ ਮੈਂ ਵੀ ਤੁਹਾਡੇ ਵਿੱਚ ਹੀ ਹੋਵਾਂ। ਤੇ ਜੇ ਆਪਾਂ ਵਿੱਚ ਚੰਗੀ ਚੀਜ਼ ਆਪਾਂ ਦੇਖ ਲਾਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਗਾਣਾ ਕਿੰਨੇ ਮਿੰਟ ਦਾ ਹੁੰਦਾ ਬਈ?
ਗਾਣਾ 3-4 ਮਿੰਟਾਂ ਦਾ ਹੀ ਹੁੰਦਾ ਐਂਡ।
3-4 ਮਿੰਟ ਦਾ ਹੁੰਦਾ, ਤੇ ਕੀ ਉਹਦੇ ਨਾਲ ਫਰਕ ਪੈਂਦਾ?
ਹਾਂਜੀ ਬਿਲਕੁਲ।
ਜੇ ਆਪਾਂ 3-4 ਮਿੰਟਾਂ ਦਾ ਗਾਣਾ ਸੁਣ ਲਾਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰੀਲਾਂ ਆਪਾਂ ਊਂ ਵੀ ਬਥੇਰੀਆਂ ਬਣਾਉਣੇ ਆ, ਜੇ ਆਪਾਂ ਚੰਗੇ ਗਾਣੇ ਤੇ ਇੱਕ ਅੱਧੀ ਰੀਲ ਬਣਾ ਲਾਂਗੇ ਤਾਂ ਜਿਹੜੇ ਬੰਦੇ ਨੇ ਗਾਇਆ ਹੁੰਦਾਗਾ ਉਹਦੀ ਗਾਹਾਂ ਸਪੋਰਟ ਹੋ ਜਾਂਦੀ ਹੈ। ਤੇ ਮੇਰੀ ਤਾਂ ਇਹੀ ਬੇਨਤੀ ਆ ਵੀ ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ, ਪਰ ਮੈਨੂੰ ਨਹੀਂ ਲੱਗਦਾ ਵੀ ਚੰਗੀ ਚੀਜ਼ ਨੂੰ ਲੋਕ ਵੇਖਣਾ ਪਸੰਦ ਕਰਦੇ ਆ। ਬਸ ਲੋਕ ਇਕੱਲਾ ਐਂ ਕਹਿੰਦੇ ਆ ਵੀ ਚੰਗੀ ਚੀਜ਼ ਹੋਵੇ, ਪੰਜਾਬ 'ਚ ਚੰਗੀ ਚੀਜ਼ ਹੋਵੇ, ਪਰ ਦੇਖਣਾ ਇਹਨੂੰ ਕੋਈ ਨਹੀਂ ਪਸੰਦ ਕਰਦਾ, ਲਾਈਕ ਚੰਗੀ ਚੀਜ਼ ਨੂੰ ਕੋਈ ਨਹੀਂ ਕਰਦਾ। ਜਿੰਨੀਆਂ ਮਰਜ਼ੀ ਚੰਗੀਆਂ ਚੀਜ਼ਾਂ ਉਹ ਕਰੀ ਚੱਲੋ। ਤੇ ਇੱਕ ਪਾਸੇ ਆਪਾਂ ਉਦਾਹਰਨ ਹੀ ਦੇ ਦਿੰਦੇ ਆ, ਇੱਕ ਪਾਸੇ ਤਾਂ ਗੁਰਬਾਣੀ ਤੁਸੀਂ ਪੜ੍ਹਨ ਲੱਗ ਜਾਓ, ਗੁਰਬਾਣੀ ਨੂੰ ਕੋਈ ਨਹੀਂ ਸੁਣਦਾ, ਤੇ ਇੱਕ ਪਾਸੇ ਤੁਸੀਂ ਲਵਾ ਦਿਓ ਜਿਹੜੇ ਮਰਜ਼ੀ ਫੇਮਸ ਸਿੰਗਰ ਦਾ ਖਾੜਾ ਲਵਾ ਦਿਓ, ਲੋਕ ਉਧਰ ਨੂੰ ਭੱਜ ਤੁਰ ਪੈਣਗੇ। ਭੇਡ ਚਾਲ ਆ ਗਈ ਇਹ ਸਾਰੀ। ਤੇ ਲਾਸਟ ਤੇ ਇਹੀ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੀ ਰੋਜੀ ਰੋਟੀ ਬਣ ਸਕੇ, ਕਿਉਂਕਿ ਕਿਸੇ ਦੇ ਜੇ ਆਪਣੇ 2-4 ਮਿੰਟਾਂ ਨਾਲ ਕਿਸੇ ਦੀ ਰੋਜੀ ਰੋਟੀ ਬਣਦੀ ਆ, ਇੰਨਾ ਪੰਜਾਬੀ ਬੰਦਾ ਕੋਈ ਵੀ ਮਾੜਾ ਨਹੀਂ ਹੁੰਦਾ ਜਿਹਦੀ ਇੰਨੀ ਮਾੜੀ ਸੋਚ ਹੋਵੇ। ਜੇ ਜਮਾਂ ਹੀ ਸੋਚ ਮਾੜੀ ਆ ਵੀ ਆਪਾਂ ਤਾਂ ਕਿਸੇ ਨੂੰ ਪੈਸਾ ਬਣਨ ਹੀ ਨਹੀਂ ਦੇਣਾ, ਫੇਰ ਤਾਂ ਗੱਲ ਵੱਖਰੀ ਆ, ਪਰ ਇੰਨਾ ਕੋਈ ਪੰਜਾਬੀ ਭਰਾ ਮਾੜਾ ਨਹੀਂ ਹੁੰਦਾ।
ਜਿਹੜਾ ਵੀ ਕਿਸੇ ਨੂੰ ਉਹਦੀਆਂ ਲੱਤਾਂ ਖਿੱਚੇ। ਚਲੋ ਪਿੰਡ 'ਚ ਤਾਂ ਹੁੰਦਾ ਹੀ ਹੈਗੀ ਖਹਿਬਾਜੀ, ਪਿੰਡ 'ਚ ਹੁੰਦੀ ਹੈਗੀ, ਪਿੰਡ ਵਾਲੇ ਮਗਰੋਂ ਹੀ ਉਹ ਕਰਦੇ ਹੁੰਦੇ ਹੈਗੇ, ਮਗਰੋਂ ਸਪੋਰਟ ਕਰਦੇ ਹੁੰਦੇ ਆ ਜਦੋਂ ਬੰਦੇ ਦਾ ਨਾਮ ਬਣ ਜਾਂਦਾ ਹੁੰਦਾ, ਪਹਿਲਾਂ ਤਾਂ ਲੱਤਾਂ ਹੀ ਖਿੱਚਦੇ ਹੁੰਦੇ ਆ। ਸੋ ਇਹੀ ਬੇਨਤੀ ਆ ਵੀ ਭਾਈ ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਦੇ ਗਾਣੇ ਦੇਖਿਆ ਕਰੋ ਬਾਈ, ਸੁਣਿਆ ਕਰੋ। ਤੇ ਬਾਈ ਇੱਕ ਵਾਰੀ ਆਪਣੇ ਨਾ ਚੈਨਲ ਦਾ ਨਾਮ ਜ਼ਰੂਰ ਦੱਸ ਦਿਓ।
ਲਾਲੀ ਘੁੱਦਾ ਜੀ ਆਪਣੇ ਚੈਨਲ ਦਾ ਨਾਮ।
ਠੀਕ ਹੈ, ਤੇ ਬਾਈ ਕੰਟੈਕਟ ਨੰਬਰ ਦੱਸ ਦਿਓ ਜੇ ਕੋਈ ਬੰਦਾ ਆਪਣਾ ਕੰਟੈਕਟ ਕਰਨਾ ਚਾਹੁੰਦਾ।
ਹਾਂਜੀ, ਆਪਣਾ ਨੰਬਰ ਹੈਗਾ ਜੀ 90414 10432।
ਮਿਹਨਤੀ ਮੁੰਡਾ ਗਾ, ਰੰਗ ਦਾ ਕੰਮ ਕਰਦਾ, ਉਹਦੇ ਚੋਂ ਜਿੰਨੀ ਵੀ ਤਿਲ ਫੁੱਲ ਕਮਾਈ ਕਰਕੇ ਉਹ ਆਪਦੇ ਗਾਣਿਆਂ ਤੇ ਲਾਉਂਦਾ, ਤੇ ਗਾਣਿਆਂ 'ਚੋਂ ਜਦੋਂ ਕੋਈ ਬੰਦੇ ਨੂੰ ਫਾਇਦਾ ਨਹੀਂ ਹੁੰਦਾ, ਕਿੰਨਾ ਕੁ ਚਿਰ ਕਰੂਗਾ ਫਿਰ ਬੰਦਾ? ਪੰਜ ਗਾਣੇ ਉਹਨੇ ਬਾਈ ਨੇ ਕਰਤੇ ਆ, ਉਹ ਕਹਿੰਦਾ ਵੀ ਕੋਈ ਰਿਸਪੌਂਸ ਨਹੀਂ ਹਜੇ ਤੱਕ। ਜੇ ਚੰਗੀ ਚੀਜ਼ ਨੂੰ ਆਪਾਂ ਦੇਖਾਂਗੇ ਤਾਂ ਹੀ ਫਿਰ ਅੱਗੇ ਕੋਈ ਚੰਗੀ ਚੀਜ਼ ਲਿਖੂਗਾ, ਕੋਈ ਗਾਊਗਾ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।
ਧੰਨਵਾਦ।